ਕਿੰਨੀ ਗਰਮੀ ਆ।
ਸਹਿਜ, ਕਿੰਨੀ ਗਰਮੀ।
ਹਾਂ, ਸਕੂਲ ਦੀਆਂ ਛੁੱਟੀਆਂ ਹੋ ਗਈਆਂ, ਫੇਰ ਵੀ ਗਰਮੀ ਆ। ਕੀ ਕਰੀਏ ਇੰਨੀ ਗਰਮੀ ਵਿੱਚ?
ਹੋਰ ਕੀ, ਗਰਮੀ ਆ, ਗਰਮੀ ਬਹੁਤ ਆ।
ਗਰਮੀ ਨੇ ਮੱਤ ਮਾਰੀ ਪਈ ਆ।
ਹਾਂ, ਇੰਨੀ ਗਰਮੀ ਵਿੱਚ ਕਿਆ ਕਰੀਏ? ਹਾਂ, ਕਿਆ ਕਰੀਏ? ਆਪਾਂ ਮਾਮੂ ਨੂੰ ਬੁਲਾਉਂਦੇ ਆ, ਮਾਮੂ ਕੁਛ ਕਰੂਗੇ। ਮਾਮੂ,
ਮਾਮੂ।
ਮਾਮੂ ਜੀ, ਮਾਮੂ ਜੀ, ਗਰਮੀ ਬਹੁਤ ਆ, ਕੁਛ ਕਰੋ, ਸਾਡੀ ਗਰਮੀ
ਗਰਮੀ ਬਹੁਤ ਆ?
ਹਾਂਜੀ।
ਫੇਰ ਕੀ ਕਰੀਏ ਤੁਹਾਡੇ ਵਾਸਤੇ?
ਕੁਛ ਕਰੋ ਜੀ, ਇੰਨਾ ਗਰਮੀ ਹਟ ਜਾਵੇ।
ਗਰਮੀ ਹਟ ਜਵੇ?
ਹਾਂ।
ਫਿਰ ਤੁਸੀਂ ਉਹਦੇ 'ਚ, ਮੋਟਰ ਦੇ 'ਚ ਬੱਚੇ 'ਚ ਨਹਾ ਲਓ।
ਉਹਦੇ ਵਿੱਚ ਵੀ ਨੀ ਗਰਮੀ ਹਟਦੀ।
ਹਾਂ।
ਮੋਟਰ ਤੇ ਬੱਚਾ ਗੰਦਾ ਹੀ ਬਹੁਤ ਆ।
ਗੰਦਾ ਪਿਆ, ਹਰਿਆਈ ਪਈ ਆ, ਸਾਫ਼ ਨਹੀਂ ਕਰਦੇ।
ਭਈਏ ਨੇ ਕਰਿਆ ਨਹੀਂ ਸਾਫ਼?
ਨਾ।
ਤੁਸੀਂ ਦੇਖਿਆ ਸੀ ਨਾ ਕਿ ਗਏ ਸੀ ਨਹਾਉਣ ਉਹਦੇ 'ਚ?
ਹਾਂ, ਹਰਿਆਈ ਪਈ ਤੇ ਤਿਲਕੀ ਗਏ।
ਹੈਂ, ਤਿਲਕੀ ਗਏ? ਭਈਏ ਨੂੰ ਫਿਰ ਕਹਿਣਾ ਸੀਗਾ।
ਕਿਹਾ ਤਾਂ ਕਰਦਾ ਹੀ ਉਹ ਨਹੀਂ।
ਮਾਮੂ ਕਹਿੰਦਾ ਵੀ ਸਾਫ਼ ਕਰ।
ਕਰਦਾ ਹੀ ਨਹੀਂ ਤਾਂ ਕਹਿੰਦਾ ਮੈਂ ਕਿਉਂ ਕਰਾਂ, ਐਵੇਂ ਨਹਾ ਲਓ।
ਅੱਛਾ, ਚਲੋ ਫਿਰ ਮੈਂ ਕੁਝ ਕਰਦਾ ਤੁਹਾਡੇ ਵਾਸਤੇ, ਠੀਕ ਆ?
ਠੀਕ ਆ।
ਮੈਂ ਤੁਹਾਡੇ ਵਾਸਤੇ ਪੂਲ ਪਾਰਟੀ ਅਰੇਂਜ ਕਰਦਾ ਅੱਜ, ਠੀਕ ਆ?
ਹਾਂਜੀ।
ਆਪਾਂ ਪੂਲ ਪਾਰਟੀ ਕਰਦੇ ਆਂ ਅੱਜ, ਠੀਕ ਆ?
ਆ।
ਪੂਲ ਪਾਰਟੀ ਅਰੇਂਜ ਕਰਦਾ ਮੈਂ ਤੁਹਾਡੇ ਵਾਸਤੇ, ਮੈਨੂੰ ਥੋੜਾ ਜਿਹਾ ਟਾਈਮ ਦਿਓ ਬਸ। ਹਾਂ, ਪੂਲ ਪਾਰਟੀ ਅਰੇਂਜ ਕਰਦੇ ਆਂ, ਫਿਰ ਉਹਦੇ 'ਚ ਨਹਾਇਓ ਤੇ ਆਪਣੀ ਗਰਮੀ ਹਟਾਇਓ।
ਠੀਕ ਆ।
ਓਕੇ, ਖੁਸ਼ ਆ?
ਹਾਂਜੀ, ਬਹੁਤ।
ਚਲੋ ਫਿਰ ਉਧਰ ਕਹੋ ਵੀ ਚੱਲੇ ਅਸੀਂ ਪੂਲ ਪਾਰਟੀ ਵੱਲ।
ਅਸੀਂ ਚੱਲੇ ਪੂਲ ਪਾਰਟੀ ਵੱਲ।
ਕਹਿ ਮਿਲਦੇ ਆਂ ਪੂਲ ਦੇ ਵਿੱਚ ਹੁਣ ਤੁਹਾਨੂੰ।
ਹੁਣ ਤੁਹਾਨੂੰ ਮਿਲਦੇ ਆ ਤੁਹਾਨੂੰ ਪੂਲ ਵਿੱਚ।
ਉਹ ਬੱਚਾ ਪਾਰਟੀ।
ਹਾਂਜੀ।
ਆ ਜਾਓ ਉਰੇ।
ਦੱਸੋ।
ਆ ਦੇਖੋ ਕਿਆ ਲਿਆਂਦਾ ਤੁਹਾਡੇ ਵਾਸਤੇ। ਚਲੋ ਖੋਲੋ ਇਹਨੂੰ ਹੁਣ। ਖੋਲੋ, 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 ਆਰਾਮ ਨਾਲ, ਆਰਾਮ ਨਾਲ।
ਗੜ ਪਿਆ।
ਕਰ ਦੋ ਔਨ, ਔਨ ਕਰ ਦੋ।
ਉਹ ਭਰੇ ਵਾਲਾ ਹੈ।
ਕਰ ਦੋ, ਹਾਂ। ਲਓ ਜੀ, ਹਵਾ ਭਰ ਗਈ। ਕਰਿਓ ਇੰਜੋਏ ਅੱਜ, ਠੀਕ ਆ?
ਠੀਕ ਆ।
ਅੱਜ ਫਿਰ ਤੁਹਾਨੂੰ ਗੇਮਾਂ ਵੀ ਖਿਲਾਉਣੀਆਂ ਐ।
ਠੀਕ ਆ।
ਠੀਕ ਆ?
ਠੀਕ ਆ।
ਖੇਲੂਗੇ ਗੇਮਸ?
ਹਾਂਜੀ।
ਓਕੇ। ਚਲੋ ਵੀ ਚੱਕੋ, ਚੱਕੋ, ਚੱਕੋ। ਹੌਲੀ ਹੌਲੀ ਚੱਕ ਕੇ ਰੱਖੋ ਇਹਨੂੰ ਉੱਥੇ। ਇੱਥੇ ਰੱਖ ਦਿਓ ਬਸ।
ਚਲਾ ਕੇ ਆਵਾਂ?
ਜੱਪੂ, ਕਰ ਪਾਈਪ ਅੱਗੇ। ਚਲੋ।
ਸਾਫ਼ ਕਰਨਾ ਪੈਣਾ।
ਕਿੱਦਾਂ ਫਿਰ, ਕਰ ਰਹੇ ਇੰਜੋਏ?
ਹਾਂਜੀ।
ਆ ਰਿਹਾ ਮਜ਼ਾ?
ਹਾਂਜੀ, ਬਹੁਤ। ਹਾਂਜੀ, ਬਹੁਤ।
ਠੀਕ ਆ। ਲਓ ਜੀ, ਕਰਾਤਾ ਇੰਜੋਏ ਬੱਚਿਆਂ ਨੂੰ ਅੱਜ। ਬਣਾਤੀ ਇਹਨਾਂ ਦੀ ਪੂਲ ਪਾਰਟੀ ਅੱਜ। ਆਹ ਗੇਮਾਂ ਖੇਲਣੀਆਂ ਫਿਰ ਆਪਾਂ ਨੇ। ਠੀਕ ਆ?
ਠੀਕ ਆ। ਮੇਰਾ ਸੁੱਸੂ ਆ ਗਿਆ, ਮੈਂ ਸੁੱਸੂ ਕਰਕੇ ਆਇਆ।
ਲੈ, ਆ ਗਿਆ ਛੁੱਛੂ।
Pool party,
pool party, pool party.
ਕੁਛ ਹੋਰ ਵੀ ਕਹਿ ਲਓ, ਕੱਲਾ ਪੂਲ ਪਾਰਟੀ ਪਰੇ ਹੋਏ ਪਏ ਆ, ਹੈਂ?
ਬੱਲੇ ਬੱਲੇ।
ਲਓ ਵੀ, ਬੱਚੇ ਖੁਸ਼ ਆ ਪੂਰੇ ਅੱਜ, ਪੂਰੇ ਨਜ਼ਾਰੇ। ਇਹਨਾਂ ਦੀਆਂ ਹੁਣ ਗੇਮਾਂ ਗੂਮਾਂ ਖਿਲਾਉਂਦੇ ਆ ਮਾੜੀਆਂ ਮੋਟੀਆਂ, ਫੇਰ ਇਹਨਾਂ ਨੂੰ ਇਨਾਮ ਵਗੈਰਾ ਦਵਾਂਗੇ, ਪ੍ਰਾਈਜ਼ ਦਵਾਂਗੇ ਇਹਨਾਂ ਨੂੰ, ਗੇਮਸ ਖਿਲਾਉਂਦੇ ਆ। ਆਹ ਸਮਾਨ ਪੂਰਾ ਲਿਆ ਕੇ ਰੱਖਿਆ ਹੋਇਆ, ਤਿਆਰੀ ਪੂਰੀ ਕਰੀ ਵੀ ਆ ਮੇਰੀ। ਆਹ ਦੇਖੋ, ਆਹ ਦੇਖੋ, ਸਾਰਾ ਸਮਾਨ ਲਿਆ ਕੇ ਰੱਖਿਆ ਹੋਇਆ। ਹਾਂ ਵੀ ਬੱਚਾ ਪਾਰਟੀ, ਇੱਧਰ ਮੇਰੀ ਗੱਲ ਸੁਣੋ, ਕਰੀਏ ਗੇਮ ਸਟਾਰਟ ਆਪਾਂ? ਜੇ ਹੁਣ ਤੁਹਾਨੂੰ ਰਿਵਾਰਡਸ ਚਾਹੀਦੇ ਆ, ਗੇਮ ਖੇਲਣੀ ਪੈਣੀ ਆ। ਓਕੇ, ਤੁਹਾਡਾ ਪੂਲ ਪਾਰਟੀ ਦੇ ਵਿੱਚ ਇਹ ਉਹ ਆ। ਚਲੋ ਇੱਧਰ ਆ ਕੇ ਇੱਧਰ ਲਾਈਨ ਲਗਾਉਣੀ ਆ ਆਪਾਂ ਨੇ। ਆਰਾਮ ਨਾਲ ਆਇਓ, ਠੀਕ ਆ? ਆਰਾਮ ਨਾਲ ਆਓ, ਆਰਾਮ ਨਾਲ, ਆਰਾਮ ਨਾਲ। ਠੀਕ ਆ, ਆਰਾਮ ਨਾਲ ਆਓ। ਇੱਥੇ ਲਾਈਨ ਲਗਾ ਲਓ। ਹਾਂਜੀ ਬੱਚਾ ਪਾਰਟੀ, ਕਿੱਦਾਂ, ਗੇਮ ਖੇਲਣ ਲਈ ਤਿਆਰ ਆ ਫਿਰ?
ਯੈਸ!
ਓਕੇ, ਤੁਹਾਡੇ ਮੂਹਰੇ ਆ ਦੇਖੋ, ਤੁਹਾਨੂੰ ਦਿਖ ਰਹੇ ਆ ਨਾ, ਇੱਥੇ ਪੰਜ ਪੈਕਟ ਲੇਜ਼ ਦੇ ਪੈਕਟ ਪਏ ਆ, ਮੈਡ ਐਂਗਲ, ਲੇਜ਼, ਅਲੱਗ-ਅਲੱਗ ਚਿਪਸ ਪਏ ਆ, ਠੀਕ ਆ? ਇਹਦੇ ਵਿੱਚ ਮੈਂ 1 ਤੋਂ ਲੈ ਕੇ 60 ਤੱਕ, 1 ਤੋਂ ਲੈ ਕੇ 60 ਤੱਕ ਨੰਬਰ ਲਿਖੇ ਹੋਏ ਆ। ਓਕੇ, ਤੁਸੀਂ ਗੈਸ ਕਰਨਾ ਵੀ ਕਿਹੜਾ ਨੰਬਰ ਆ। ਜੇ ਤੁਸੀਂ ਸਹੀ ਗੈਸ ਕਰ ਲਿਆ ਨੰਬਰ, ਫਿਰ ਉਹ ਲੇਜ਼ ਦਾ ਪੈਕਟ ਉਹਨੂੰ ਮਿਲ ਜੂਗਾ ਜਿਹੜਾ ਉਹ ਸਹੀ ਗੈਸ ਕਰੂਗਾ। ਓਕੇ, ਠੀਕ ਆ? ਆਲਰਾਈਟ, ਸਮਝ ਆ ਗਿਆ ਸਾਰਿਆਂ ਨੂੰ? ਕਰੀਏ ਗੇਮ ਸਟਾਰਟ?
ਯੈਸ!
ਓਕੇ, ਠੀਕ ਆ, ਕਰਦੇ ਆ। ਚਲੋ ਵੀ ਆਓ, ਕੌਣ ਆਊਗਾ ਸਭ ਤੋਂ ਫਸਟ? ਕੌਣ ਆਊਗਾ? ਇੱਕ ਜਣਾ ਦੱਸੋ ਕੌਣ ਆਊਗਾ। ਤੂੰ ਆ ਜਾ। ਚੱਲ ਜੱਪੂ ਤੂੰ, ਤੁਸੀਂ ਇੱਥੇ ਖੜੋ ਪੁੱਤ। ਹਾਂ, ਕੋਈ ਗੱਲ ਨਹੀਂ। ਚਲੋ ਕਰੋ ਗੈਸ ਪੁੱਤ ਨੰਬਰ। ਨੋ, ਚਲੋ ਬੈਕ, ਉੱਧਰ ਜਾਓ। ਚਲੋ ਹਾਂਜੀ ਜੱਪੂ, ਕਰੋ ਗੈਸ, ਕਿੰਨਾ ਨੰਬਰ ਹੋ ਸਕਦਾ ਹੈ?
1, 2, 3।
ਕਿੰਨਾ? ਇੱਕ ਦੱਸੋ ਮੈਨੂੰ, ਇੱਕ।
1।
1? ਨਹੀਂ, ਚਲੋ ਵਾਪਸ ਉੱਧਰ। ਹਾਂਜੀ, ਤੁਸੀਂ ਦੱਸੋ ਪੁੱਤ, ਪਿੱਛੇ ਹੋ ਕੇ, ਪਿੱਛੇ ਹੋ ਕੇ, ਇੱਥੇ ਖੜ ਕੇ ਦੱਸੋ, ਦੱਸੋ।
0 60।
ਨੋ, ਚਲੋ ਅੱਗੇ। ਹਾਂਜੀ ਦੱਸੋ, ਇੱਥੇ ਹੀ ਖੜੋ।
50।
ਨੋ, ਚਲੋ। 8?
ਓਏ, ਗੌਟ ਇਟ! ਇਹ ਲੈ ਗਿਆ ਬਈ। ਲੋ ਬਈ, ਆਹ ਮੁੰਡੇ ਨੇ ਆਹ ਲੇਜ਼ ਦਾ ਪੈਕਟ ਜਿੱਤਿਆ। 8 ਦੱਸ ਕੇ ਸਹੀ ਦੱਸਿਆ ਇਹਨੇ। ਫੜੋ, ਚਲੋ ਹੁਣ ਉੱਧਰ ਚਲੇ ਜਾਓ ਤੁਸੀਂ ਸਾਈਡ ਤੇ, ਹੁਣ ਇਹਨਾਂ ਦੀ ਵਾਰੀ ਆ। ਚਲੋ ਆ ਜਾਓ ਬਾਈ, ਇੱਥੇ ਖੜੋ, ਪਿੱਛੇ ਖੜੋ, ਪਿੱਛੇ ਪੁੱਤ। ਹਾਂ, ਚਲੋ ਕਰੋ, ਗੈਸ ਕਰੋ।
9।
9? ਨੋ। ਚਲੋ ਹਾਂਜੀ, ਦੱਸੋ।
2।
ਚਲੋ ਉਧਰ। ਹਾਂਜੀ।
4।
ਨੋ। ਚਲੋ।
59।
ਯੈਸ।
ਹਾਂ, ਠੀਕ ਆ, ਗੌਟ ਇਟ। ਆ ਲੈ ਗਿਆ ਬਾਈ 59 ਵਾਲਾ Bingo Mad Angle tomato chips. ਹੈਂ?
3।
ਕਿੰਨਾ?
3।
Very good. ਆ ਲਓ ਜੀ 3। ਆ ਮੇਰੇ ਵਾਲਾ ਛੋਕਰਾ 3 ਲੈ ਗਿਆ। ਚੱਕ। ਹਾਂਜੀ।
25।
25? ਓਕੇ। ਲਓ ਜੀ, ਇਹ ਵੀ ਲੈ ਗਈ 25। ਹਾਂਜੀ, ਦੱਸੋ ਪੁੱਤ।
17।
17? 17 ਤਾਂ ਹੈ ਉਹ ਨਹੀਂ ਇਹਦੇ ਚ ਨਾ, 17 ਤਾਂ ਹੈ ਹੀ ਨਹੀਂ। ਓਹੋ, ਤੁਸੀਂ ਰਹਿ ਗਏ ਬਾਈ ਇਕੱਲੇ, ਤੁਹਾਨੂੰ ਕੁਝ ਨਹੀਂ ਮਿਲਣਾ ਹੈਗਾ। ਸਰਪ੍ਰਾਈਜ਼, 17 ਹੀ ਆ। ਲਓ, ਵੈਰੀ ਗੁੱਡ। ਹਾਂਜੀ ਪੁੱਤੋ, ਦੇਖੋ ਬੱਚੇ ਪਾਰਟੀ, ਇਹ ਸਮਾਨ ਪਿਆ ਇੱਥੇ। ਆ ਪਈਆਂ ਚਾਕਲੇਟਸ, ਆ ਪਿਆ ਲੀਚੀ ਜੂਸ, ਆ ਪਿਆ ਦੁੱਧ। ਓਕੇ, ਤੇ ਇਹਦੇ ਵਿੱਚ ਪਈਆਂ ਪਰਚੀਆਂ। ਆ ਦੇਖੋ, ਪਰਚੀਆਂ ਪਈਆਂ ਨੇ ਇਹਦੇ 'ਚ।
ਯੈਸ।
ਤੇ ਇਹ ਪਰਚੀਆਂ ਦੇ ਵਿੱਚ ਮੈਂ ਲਿਖਿਆ ਹੋਇਆ ਕੁਝ, ਅਲੱਗ-ਅਲੱਗ ਚੀਜ਼ਾਂ ਲਿਖੀਆਂ ਹੋਈਆਂ। ਓਕੇ, ਅਲੱਗ-ਅਲੱਗ ਚੀਜ਼ਾਂ ਲਿਖੀਆਂ ਵੀ ਜਿਹੜੀ ਪਰਚੀ ਤੁਸੀਂ ਚੱਕੋਗੇ, ਉਹਦੇ ਵਿੱਚ ਜਿਹੜਾ ਕੁਝ ਲਿਖਿਆ ਹੋਊਗਾ, ਉਹ ਤੁਹਾਨੂੰ ਕਰਨਾ ਪੈਣਾ। ਜੇ ਤੁਸੀਂ ਉਹ ਚੀਜ਼ ਕਰਤੀ, ਫਿਰ ਇਹਦੇ ਵਿੱਚੋਂ ਕੋਈ ਇੱਕ ਚੀਜ਼ ਤੁਸੀਂ ਆਪਣੀ ਮਰਜ਼ੀ ਨਾਲ ਲੈ ਸਕਦੇ ਹੋ।
ਠੀਕ ਆ।
ਓਕੇ, ਕਰੀਏ ਸਟਾਰਟ? ਲਿਆਓ, ਦਿਖਾਓ ਮੈਨੂੰ, ਮੈਂ ਦੇਖਦਾ। ਊੜਾ ਆੜਾ ਸੁਣਾਓ।
ਇਹਨੂੰ ਨਹੀਂ ਆਉਂਦਾ।
ਊੜਾ।
ਨਹੀਂ, ਊੜਾ।
ਊੜਾ। Very good. ਚਲੋ ਤੁਸੀਂ ਲਓ, ਕਿਆ ਲੈਣਾ? ਇਹ ਛੋਟਾ ਬੱਚਾ ਬਈ, ਇਹਨੂੰ ਆਪਾਂ ਨੇ ਰਾਹਤ ਦੇਤੀ। ਓਕੇ, ਚਲੋ ਉੱਧਰ ਜਾਓ ਮੰਮਾ ਕੋਲ, ਚੱਕੋ ਪਰਚੀ।
ਇੱਥੇ ਖੜ ਜਾ।
ਡਾਂਸ ਕਰਕੇ ਦਿਖਾਓ। ਉੱਥੇ ਖੜ ਕੇ ਵਧੀਆ, ਇੱਥੇ ਖੜ ਕੇ ਸਾਈਡ ਤੇ, ਇੱਥੇ, ਇੱਥੇ, ਇੱਥੇ ਖੜ ਕੇ ਸਾਈਡ ਤੇ ਵਧੀਆ। ਵਧੀਆ ਡਾਂਸ, ਵਧੀਆ ਡਾਂਸ, ਅੱਛਾ ਡਾਂਸ ਕਰਕੇ ਦਿਖਾਓ।
ਬੋਲੀ ਪਾ ਲਓ।
ਅੱਛਾ ਡਾਂਸ, ਤਾਂ ਹੀ ਮਿਲਣਾ ਸਮਾਨ। ਚਲੋ ਦੱਸੋ, ਕਰੋ, ਵਧੀਆ ਡਾਂਸ ਕਰਕੇ ਦਿਖਾਓ। ਨਹੀਂ, ਨਹੀਂ, ਇਹ ਇਦਾਂ ਦਾ ਡਾਂਸ ਨਹੀਂ, ਅੱਛਾ ਵਧੀਆ ਡਾਂਸ, ਗੁੱਡ ਡਾਂਸ ਕਰਕੇ ਦਿਖਾਓ। ਨਹੀਂ, ਨਹੀਂ, ਗੁੱਡ ਡਾਂਸ ਨਹੀਂ ਆਉਂਦਾ। ਚਲੋ ਫਿਰ, ਚਲੋ, ਚਲੋ, ਪਿਛਲੇ ਪਾਸੇ ਚਲੇ ਜਾਓ, ਦੁਬਾਰਾ ਫੇਰ ਆਇਓ। ਚਲੋ ਵੀ ਚੱਕੋ ਪੁੱਤ, ਲਿਆਓ ਮੈਨੂੰ ਫੜਾਓ। ਪੋਇਮ ਸੁਣਾਓ। ਉੱਧਰ। ਇੱਥੇ ਖੜ ਕੇ ਪੁੱਤ, ਇੱਥੇ, ਇੱਥੇ ਆ ਜਾਓ, ਇੱਥੇ ਆ।
Three red in the tub, and who do you Crazy and who do you think crazy?
Very good, ਬਹੁਤ ਵਧੀਆ। ਲੈ ਲਾ, ਕੀ ਲੈਣਾ ਤੂੰ? ਚਲੋ, ਆਪਣੇ ਦਾਦਾ ਦਾਦੀ ਦਾ ਨਾਮ ਦੱਸੋ।
ਦਾਦੀ ਦਾ ਨਾਮ,
ਉਧਰ ਦੇਖ ਕੇ, ਉਧਰ ਦੇਖ।
ਦਾਦੀ ਦਾ ਨਾਮ ਗੁਰਚਰਨ ਕੌਰ, ਦਾਦੂ ਦਾ ਨਾਮ ਹਰਬੰਸ ਸਿੰਘ।
Very good. ਚਲੋ ਬਈ, ਮੁੰਡਾ ਕਰ ਗਿਆ। ਚੱਕੋ, ਕਿਆ ਲੈਣਾ? ਚੱਲ ਪੁੱਤ, ਲਿਆਓ। 10 ਤੋਂ ਲੈ ਕੇ 1 ਤੱਕ ਉਲਟੀ counting, back counting, back counting.
10 ਤੋਂ ਲੈ ਕੇ 1।
1 ਤੱਕ।
10, 9, 8, 7, 6, 5, 4, 3, 2, 1।
Very good. ਲੈ ਗਈ ਵੀ ਗੁੜੀਆ ਵੀ। ਲੈ ਲਾ ਪੁੱਤ, ਕੀ ਲੈਣਾ? ਸਮਰ ਸਿੰਘ ਅਖੀਰ ਚ ਰਹਿ ਗਿਆ, ਕੋਈ ਗੱਲ ਨਹੀਂ, ਸਭ ਤੋਂ ਵੱਡਾ ਤੂੰ। ਡਾਂਸ, ਵਧੀਆ ਡਾਂਸ ਆਉਣਾ ਚਾਹੀਦਾ ਹੈ। ਨਹੀਂ ਮੈਂ ਦੁਬਾਰਾ ਪਰਚੀ ਚੁਕਾਊਂਗਾ। ਵਧੀਆ ਡਾਂਸ, ਗੁੱਡ ਡਾਂਸ, ਵਧੀਆ ਗੁੱਡ ਡਾਂਸ ਕਰਕੇ ਦਿਖਾਓ। ਗੁੱਡ ਡਾਂਸ ਹੈ, ਵਧੀਆ ਗੁੱਡ ਡਾਂਸ। ਐ ਤੇਰੇ। ਚਲੋ ਬਈ, ਇਹ ਵੀ ਗੁੱਡ ਕਰ ਗਿਆ ਮੁੰਡਾ। ਬਾਕੀ ਮੀਂਹ ਵੀ ਆ ਗਿਆ ਤੇ ਮੌਸਮ ਆ ਜਿਹੜਾ ਖਰਾਬ ਹੋ ਗਿਆ, ਹੁਣ ਥੋੜਾ ਜਿਹਾ ਆਪਾਂ ਨੂੰ ਜਲਦੀ ਕਰਨਾ ਪੈਣਾ, ਇਸ ਕਰਕੇ। ਲਓ, ਕਿਆ ਲੈਣਾ ਪੁੱਤ? ਚਲੋ ਠੀਕ ਆ। ਹੁਣ ਮੈਨੂੰ ਐਂ ਦੱਸੋ ਪਹਿਲਾਂ, ਬੱਚਾ ਪਾਰਟੀ ਇੰਜੋਏ ਕਰਿਆ ਕਿ ਨਹੀਂ? ਵਧੀਆ ਇੰਜੋਏ ਕਰਿਆ ਨਾ? ਖਾਣਾ ਪੀਣਾ ਤੁਹਾਨੂੰ ਵਧੀਆ ਐਨ, ਗੇਮ ਵੀ ਵਧੀਆ ਖੇਲੀ ਹੈ ਨਾ? ਆਪਾਂ ਨੇ ਇੱਕ ਦੋ ਗੇਮਾਂ ਹੋਰ ਖੇਲਣੀਆਂ ਸੀਗੀਆਂ, ਪਰ ਹੁਣ ਮੀਂਹ ਦੇ ਕਰਕੇ ਆਪਾਂ ਖੇਲ ਨਹੀਂ ਪਾਏ ਉਹ ਨਾ। ਆਪਾਂ ਹੁਣ ਫੇਰ ਕਿਸੇ ਦਿਨ ਦੁਬਾਰਾ ਇਦਾਂ ਹੀ ਪੂਲ ਪਾਰਟੀ ਕਰਾਂਗੇ, ਹਨਾ? ਹਾਂ, ਕੋਈ ਗੱਲ ਨਹੀਂ, ਦੇਖ ਲਾਂਗੇ ਤੇ ਪੂਲ ਪਾਰਟੀ ਫੇਰ ਆਪਾਂ ਕਰਾਂਗੇ ਦੁਬਾਰਾ। ਇਹ ਪੁੱਤਰ, ਇਹ ਨਾਨਕੇ ਆਏ ਹੋਏ ਆ ਦੋ ਆ ਭਾਣਜੀਆਂ ਮੇਰੀਆਂ ਦੋਹੇ। ਉਹ ਮੇਰਾ ਪੁੱਤ ਆ, ਉਹ ਮੇਰੇ ਭਤੀਜੇ ਆ ਨਾ, ਉਹ ਭਤੀਜਾ, ਉਹ ਵੀ ਮੇਰਾ ਭਾਣਜਾ। ਮੀਂਹ ਕਰਕੇ ਥੋੜਾ ਜਿਹਾ ਆਪਣਾ ਹੋ ਗਿਆ ਜਿਹੜਾ, ਤੇ ਇਸ ਕਰਕੇ ਹੁਣ ਇਹਨਾਂ ਨੂੰ ਆਪਾਂ ਹੁਣ ਕਰਨ ਲੱਗੇ ਆ ਕਲੋਜ਼ ਇਹ ਸਾਰਾ ਕੁਝ, ਤੇ ਇੰਜੋਇਮੈਂਟ ਇਹਨਾਂ ਦੀ ਪੂਰੀ ਹੋ ਗਈ ਆ। ਪਿਛਲੇ 1-1.5 ਘੰਟੇ ਤੋਂ ਇੰਜੋਏ ਕਰ ਰਹੇ ਆ ਤੇ ਹੁਣ ਇਹਨਾਂ ਨੂੰ ਆਪਾਂ ਬਾਹਰ ਕੱਢੂਗੇ। ਚਲੋ ਪੁੱਤਰ, ਹੁਣ ਤੁਸੀਂ ਐਂ ਕਰੋ, ਚਲੋ ਹੁਣ ਮੀਂਹ ਆ ਗਿਆ, ਹੁਣ ਆ ਜਾਓ, ਚਲੋ ਨਿਕਲੋ ਬਾਹਰ। ਬਹੁਤ ਇੰਜੋਏ ਕਰ ਲਿਆ, ਬਿਮਾਰ ਹੋ ਜਾਓਗੇ। ਹੋਰ ਇੱਕ ਵਾਰ ਹੋਰ। ਚਲੋ ਚਲੋ, ਠੀਕ ਆ ਜੀ। ਤੇ ਹੁਣ ਲੱਗੇ ਆ ਜੀ ਕੱਢਣ ਬਾਹਰ ਇਹਨਾਂ ਨੂੰ, ਤੇ ਇੰਜੋਇਮੈਂਟ ਇਹਨਾਂ ਦੀ ਪੂਰੀ ਹੋ ਗਈ। ਬਾਕੀ ਮੀਂਹ ਵੀ ਆ ਗਿਆ, ਮੌਸਮ ਦਿਨ ਦੁਬਾਰਾ ਕਰਾਂਗੇ ਇੰਜੋਏ। ਠੀਕ ਆ ਜੀ, ਇੱਥੇ ਹੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਕਹਿ ਦਿਓ ਕਿ ਵੀਡੀਓ ਨੂੰ ਲਾਈਕ ਕਰਿਓ।
ਵੀਡੀਓ ਨੂੰ ਲਾਈਕ ਕਰਿਓ।
ਸ਼ੇਅਰ ਵੀ ਕਰਿਓ, ਸ਼ੇਅਰ ਵੀ ਕਰਿਓ।
ਸ਼ੇਅਰ ਵੀ ਕਰਿਓ।
ਤੇ ਨਾਲ ਚੈਨਲ ਨੂੰ
ਸਬਸਕ੍ਰਾਈਬ ਵੀ ਕਰਿਓ।
ਦੇਖੋ ਜੀ, ਬੱਚਿਆਂ ਨੇ ਵੀਡੀਓ ਬਣਾਈ ਆ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਜਰੂਰ ਕਰਿਓ, ਠੀਕ ਹੈ ਜੀ? ਕਮੈਂਟ ਵੀ ਕਰਕੇ ਦੱਸਿਓ ਵੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਤੇ ਇੰਜੋਇਮੈਂਟ ਇਹਨਾਂ ਦੀ ਬੱਚਿਆਂ ਦੀ ਕਿਵੇਂ ਦੀ ਲੱਗੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬੁਲਾਓ ਵੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਬਾਏ।
ਬਾਏ।
ਚਲੋ।